ਹਾਂਜੀ ਮਿੱਤਰੋ, welcome to Sahota bright ਜੀ। ਜੋ ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸਹੋਤਾ ਜੀ, ਜੀ ਆਇਆਂ ਨੂੰ ਕਰਦਾ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ। ਸੋ ਮੈਂ ਆਪਣੇ ਚੈਨਲ ਦਾ ਸਭ ਤੋਂ ਫਸਟ ਵਲੌਗ ਬਣਾਉਣ ਜਾ ਰਿਹਾ ਜੀ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਤੰਬਰ ਨੂੰ ਇੱਕੀ, ਬਾਈ, ਤੇਈ ਸਤੰਬਰ ਨੂੰ ਬਾਬਾ ਫਰੀਦਕੋਟ ਸ਼ਹਿਰ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਵਧਾਈਆਂ ਦਿੱਤੀਆਂ ਜਾਂਦੀਆਂ ਨੇ, ਪ੍ਰੋਗਰਾਮ ਮਨਾਏ ਜਾਂਦੇ ਆ, ਮੇਲਾ ਮਨਾਇਆ ਜਾਂਦਾ ਜੀ। ਸੋ ਪਿਛਲੇ ਦਿਨੀ ਆਏ ਪੰਜਾਬ ਦੇ ਵਿੱਚ ਭਾਰੀ ਮੀਂਹ ਤੇ ਹੜ੍ਹਾਂ ਦੇ ਕਰਕੇ, ਸੋ ਜੋ ਕਿ ਪ੍ਰਸ਼ਾਸਨ ਨੇ ਇਹ ਅੱਜ ਤੋਂ ਦਸ ਦਿਨ ਪਹਿਲਾਂ ਕਾਲ ਦਿੱਤੀ ਸੀ ਕਿ ਜਿਹੜਾ ਕਿ ਮਨੋਰੰਜਨ ਮੇਲੇ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣਗੀਆਂ। ਉਹ ਤਬਦੀਲੀਆਂ ਇਸ ਤਰ੍ਹਾਂ ਹਨ ਕਿ ਜਿੱਦਾਂ ਮਨੋਰੰਜਨਿਕ ਮੇਲਾ, ਉਹਦੇ ਵਿੱਚ ਕੁਝ ਬਦਲਾਵ ਨੇ, ਝੂਲੇ ਝਾਲੇ ਨਹੀਂ ਲੱਗਣਗੇ ਜੀ। ਸੋ ਜਿਹੜਾ ਧਾਰਮਿਕ ਮੇਲਾ ਉਹ ਉਸੇ ਤਰ੍ਹਾਂ ਲੱਗੇਗਾ ਜੀ, ਜਿਵੇਂ ਰੀਤੀ ਰਿਵਾਜ਼ਾਂ ਨਾਲ ਹੁੰਦਾ ਉੱਦਾਂ ਹੀ ਹੋਊਗਾ। ਕੀਰਤਨ ਹੋਣਗੇ ਜੀ, ਇਲਾਹੀ ਗੁਰਬਾਣੀ ਦੇ ਜਾਪ ਹੋਣਗੇ। ਸੋ ਐਂਡ ਵਾਲੇ ਦਿਨ ਤੇਈ ਤਰੀਕ ਨੂੰ ਨਗਰ ਕੀਰਤਨ ਕੱਢਿਆ ਜਾਵੇਗਾ ਜੀ। ਸੋ ਤੁਸੀਂ ਸਾਰਿਆਂ ਨੇ ਆਉਣਾ ਜੀ, ਬੇਨਤੀ ਹੈ ਤੁਹਾਨੂੰ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਮੇਲੇ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ ਜੀ। ਸੋ ਜੁੜੇ ਰਹੋ ਮੇਰੇ ਨਾਲ, ਬਣੇ ਰਹੋ। ਆਜੋ ਆਪਾਂ ਚੱਲਦੇ ਹਾਂ ਹੁਣ ਮੇਲੇ ਦੀਆਂ ਤਿਆਰੀਆਂ ਚੈੱਕ ਕਰ। ਧਾਰਮਿਕ ਪ੍ਰੋਗਰਾਮਾਂ ਦੀ ਲੜੀ ਹੈ, ਲਿਸਟ ਹੈ, ਇਸ ਦਿਨ ਦੀ ਤਿਆਰੀ ਕੀਤੀ ਹੋਈ ਹੈ। ਇਹ ਗੇਟ ਹੈ ਜੀ, ਇਸ ਤੋਂ ਜਿਸ ਵੀ ਦਿਨ ਗੱਡੀ ਪਾਰਕ ਕਰਨੀ ਹੈ, ਜੋ ਆਪਣਾ ਵਹੀਕਲ ਹੈ ਜੋ ਵੀ ਆ, ਉਹ ਇਸ ਇਸ ਸਾਈਡ ਪਾਰਕਿੰਗ ਹੈ ਜੀ, ਆਪਣੀ ਸਾਈਡ। ਸਾਡੇ ਸ਼ਹਿਰ ਦੇ ਬਹੁਤ ਵੱਡੇ ਭਾਗ ਹੈ ਜੋ ਇਹ ਮੇਲਾ ਬਾਬਾ ਸ਼ੇਖ ਫਰੀਦ ਜੀ ਦਾ ਸਾਡੇ ਸ਼ਹਿਰ ਵਿੱਚ ਹੁੰਦਾ ਜੀ। ਟਿੱਲਾ ਬਾਬਾ ਸ਼ੇਖ ਫਰੀਦ ਜੀ ਦੀਆਂ ਸਜਾਵਟਾਂ ਹੋ ਰਹੀਆਂ। ਬਾਬਾ ਜੀ ਦਾ ਦਰਬਾਰ ਆ ਸਿੱਧਾ ਅੱਗੇ ਜਾ ਕੇ। ਜੋ ਮੌਸਮ ਵੀ ਬਹੁਤ ਸੋਹਣਾ ਹੋਇਆ ਪਿਆ। ਇੱਧਰ ਨੂੰ ਕਰਾਂਗੇ। ਹੁਣ ਆਪਾਂ ਕਰਨ ਜਾ ਰਹੇ ਹਾਂ ਜੀ ਟਿੱਲਾ ਬਾਬਾ ਫਰੀਦ ਜੀ ਵੱਲ ਐਂਟਰੀ। ਤੁਸੀਂ ਦੇਖ ਸਕਦੇ ਹੋ। ਜੀ ਆਇਆਂ ਨੂੰ। ਸੋ ਦੋਸਤੋ, ਇੱਕ ਹੋਰ ਬਹੁਤ ਇੰਟਰਸਟਿੰਗ ਗੱਲ ਹੈ ਇਸ ਗਲੀ ਦੀ। ਇਸ ਗਲੀ ਦੇ ਵਿੱਚ ਦੇਖੋ, ਤੁਹਾਨੂੰ ਮੰਦਿਰ, ਗੁਰਦੁਆਰਾ, ਮਸਜਿਦ ਇੱਕੋ ਗਲੀ ਦੇ ਵਿੱਚ ਮਿਲਣਗੇ। ਇਹ ਮੰਦਿਰ ਹੈ, ਦੇਵੀ ਦਾ ਮੰਦਿਰ ਬਣਿਆ ਹੋਇਆ ਜੀ। ਇਹ ਅੱਗੇ ਤੁਹਾਨੂੰ ਮਸਜਿਦ ਦਿਖਾਊਂਗਾ, ਫਿਰ ਅੱਗੇ ਆਊਗਾ ਟਿੱਲਾ ਬਾਬਾ ਫਰੀਦ ਜੀ, ਤੇ ਫਿਰ ਉਹ ਟਿੱਲਾ ਬਾਬਾ ਫਰੀਦ ਜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼। ਇਸ ਇਹ ਗਲੀ ਚਾਰੇ ਧਰਮਾਂ ਨੂੰ ਇਕੱਠਾ ਕਰਦੀ ਹੈ। ਇਹ ਦੇਖੋ ਜੀ, ਹੁਣ ਇੱਥੇ ਤਿਆਰੀਆਂ ਚੱਲ ਰਹੀਆਂ, ਸਖਤਾਈ ਹੈ। ਆਹ ਮਸਜਿਦ ਹੈ ਜੀ। ਪ੍ਰੋਪਰਲੀ ਤੁਹਾਨੂੰ ਦਿਖਾਉਣ ਲੱਗਾ ਮੈਂ ਥੋੜਾ ਜਿਹਾ। ਆ ਗਈ ਟਿੱਲਾ ਬਾਬਾ ਫਰੀਦ ਜੀ। ਹਾਂਜੀ, ਇਹ ਦੇਖੋ ਜੀ, ਉਹ ਮਸਜਿਦ ਹੈ, ਨਾਲ ਹੀ ਮਸਜਿਦ ਹੈ, ਨਾਲ ਹੀ ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ ਦੀ ਪੂਰੀ ਇਮਾਰਤ। ਇਹ ਦੇਖੋ ਜੀ, ਲੜੀਆਂ ਲੁੜੀਆਂ ਲੱਗ ਰਹੀਆਂ, ਸੋ ਲਾਈਟਿੰਗ ਦਾ ਪ੍ਰਬੰਧ ਹੋ ਰਿਹਾ। ਬਹੁਤ ਵਧੀਆ ਪ੍ਰੋਗਰਾਮ ਹੋਣੇ ਆ ਜੀ। ਸੋ ਇਹ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਮੇਲਾ ਧਾਰਮਿਕ ਮੇਲਾ ਉਵੇਂ ਹੀ ਚੱਲੇਗਾ। ਆਉਣਾ ਸਾਰੀ ਸੰਗਤ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਹੁਣ ਆਪਾਂ ਅੰਦਰ ਜਾਵਾਂਗੇ। ਇਹ ਰੁਮਾਲਾ ਮਿਲਦਾ ਜੀ ਸਿਰ ਤੇ ਤੁਹਾਨੂੰ। ਠੀਕ ਹੈ ਜੀ। ਲਾਈਟਿੰਗ ਦਾ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਹੈ। ਇਹ ਜੋੜਾ ਘਰ ਹੈ ਜੀ, ਤੇ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ। ਭਾਈ ਅਸੀਂ ਇਹ ਮੁਫਤ ਦਵਾਈਆਂ ਲਈ ਹਸਪੀਟਲ ਬਣਿਆ ਹੋਇਆ। ਉਧਰ ਬੀਬੀਆਂ ਦਾ ਜੋੜਾ ਘਰ ਹੈ ਜੀ। ਇਹ ਦਫ਼ਤਰ ਟਿੱਲਾ ਬਾਬਾ ਫਰੀਦ ਜੀ। ਇੱਧਰ ਮੁਫਤ ਦਵਾਈਆਂ ਵਾਲਾ ਅੱਗੇ ਬਣਿਆ ਹੋਇਆ ਜੀ, ਸੋ ਉੱਧਰ ਚੇਂਜ ਕਰਤਾ। ਉਹ ਅੱਗੇ ਜੋੜਾ ਘਰ ਦੇ ਨਾਲ ਇਹ ਦਫ਼ਤਰ ਆ ਕਹਿੰਦੇ ਵਾਸਤੇ। ਇਹ ਉਹ ਦੀਵਾਨ ਹੈ ਜਿੱਥੇ ਬਾਬਾ ਫਰੀਦ ਸਾਹਿਬ ਜੀ ਨੇ ਵਿਸ਼ਰਾਮ ਕੀਤਾ, ਜਿਹੜਾ ਕਿ ਆਪਾਂ ਆਮ ਹੀ ਤਸਵੀਰਾਂ ਵਿੱਚ ਦੇਖਦੇ ਹਾਂ। ਇਹ ਉਹ ਦੀਵਾਨ ਹੈ ਜੀ ਤੇ ਬਾਬਾ ਫਰੀਦ ਸਾਹਿਬ ਜੀ ਨੇ ਵਿਸ਼ਰਾਮ ਕੀਤਾ। ਬਾਬਾ ਜੀ ਦੇ ਚਿਰਾਗ ਜਗ ਰਹੇ ਆ। ਤੇਲ ਪਾਵਾਂਗੇ, ਤੇਲ ਪਾਇਆ ਗਿਆ। ਧੰਨ ਧੰਨ। ਲਾਈਟਿੰਗ ਦੇ ਵਿੱਚ ਬਹੁਤ ਸੋਹਣੀ ਚੀਜ਼ ਹੈ। ਬਾਕੀ ਇਸ ਚੀਜ਼ ਦੇ ਨਾਮ ਦਾ ਪ੍ਰਕਾਸ਼ ਹੀ ਇੰਨਾ ਕਿ ਜੇ ਲਾਈਟਿੰਗ ਨਾ ਵੀ ਹੋਵੇ ਤਾਂ ਨਾਮ ਦਾ ਪ੍ਰਕਾਸ਼ ਹੀ ਬਹੁਤ ਹੈ, ਗੁਰੂ ਦੀ ਬਾਣੀ ਦਾ ਪ੍ਰਕਾਸ਼ ਬਹੁਤ। ਇੱਧਰ ਆਪਾਂ ਮੱਥਾ ਟੇਕਣ ਚੱਲਾਂਗੇ। ਸੋ ਇਹਦੀ ਬਹੁਤ ਸੋਹਣੀ ਕੰਸਟਰਕਸ਼ਨ ਬਣੀ ਹੈ ਜੀ। ਦੇਖੋ, ਸਾਰਾ ਸ਼ੀਸ਼ੇ ਨਾਲ ਬਣਿਆ ਹੋਇਆ। ਇਹ ਕਲਰ ਸ਼ੀਸ਼ਾ ਉਹਨਾਂ ਜ਼ਮਾਨਿਆਂ ਦਾ, ਪੁਰਾਣੇ ਜ਼ਮਾਨੇ ਦਾ ਲੱਗਾ ਹੋਇਆ। ਸੋ ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜੋ ਬਾਅਦ ਦੇ ਵਿੱਚ ਨੁਹਾਰ ਨੂੰ ਚੇਂਜ ਕੀਤਾ ਥੋੜ੍ਹਾ ਜਿਹਾ। ਇਹ ਲੱਕੜ ਦਾ ਕੰਮ ਹੈ। ਇਹ ਦੇਖੋ ਜੀ, ਬਹੁਤ ਸੋਹਣਾ ਦਰਵਾਜ਼ਾ। ਦਰਵਾਜ਼ੇ ਦੇ ਉੱਤੇ ਵੀ ਬਾਬਾ ਸ਼ੇਖ ਫਰੀਦ ਜੀ ਦੀ ਪ੍ਰਤਿਮਾ ਬਣੀ ਹੈ।
ਨਾਨਕ ਗੁਰ ਸੇਵੈ ਆਪਣਾ ਹਉ ਤਿਨ ਬਲਿਹਾਰੇ।
ਨਾਨਕ ਲੋਕ ਸੇਵੈ ਆਪਣਾ, ਹਉ ਬਿਨ ਬਲਿਹਾਰੇ ਜਾਉ, ਹਉ ਬਿਨ ਬਲਿਹਾਰੇ ਜਾਉ।
ਜੇ ਕਿਸੇ ਵੀਰ ਨੇ ਬਾਬਾ ਫਰੀਦ ਸ਼ੇਖ ਫਰੀਦ ਜੀ ਦੇ ਇਤਿਹਾਸ ਦੀ ਜਾਣਕਾਰੀ ਲੈਣੀ ਹੋਵੇ ਤਾਂ ਇੱਧਰਲੀ ਸਾਈਡ ਸਾਰਾ ਲਿਖਿਆ ਹੋਇਆ ਜੀ। ਇਹ ਲੰਗਰ ਹਾਲ ਆ ਜੀ,
ਗੁਰ ਮਿਲ
ਬੀਬੀ ਫਾਤਮਾ ਜੀ ਲੰਗਰ ਹਾਲ।
ਟੁੰਡੇ।
ਅੱਜ ਸ੍ਰੀ ਮੁੱਖ ਬਾਗ ਜੀ। ਸ਼ਲੋਕ ਮਹੱਲਾ ਪਹਿਲਾ ਬ੍ਰਹਮ ਵਿਦਿਆ ਆਪਣਾ ਬਣਿਆ ਰਹਿੰਦਾ ਹੈ ਜੋ ਮਨੁੱਖ ਹਰੀ ਨੂੰ। ਸੋ ਇੱਥੋਂ ਆਪਾਂ ਦੇਖ ਲੈ ਸਕਦੇ ਹਾਂ ਜੀ ਕੜਾਹ ਪ੍ਰਸ਼ਾਦ। ਇੱਧਰੋਂ ਗੁਰੂ ਜੀ ਨੂੰ ਮੱਥਾ ਟੇਕ, ਇੱਧਰੋਂ ਕੀਰਤਨ ਦਾ ਪ੍ਰਬੰਧ।
ਘਾਲ ਨਾਨਕ ਤੇ ਖੇਡਲੇ ਕੀਤੀ ਛੁੱਟੀ ਨਾਲ।
ਵਾਹ, ਇਹ ਦੇਖੋ ਜੀ ਪੂਰਨ ਦਰਬਾਰ ਸਾਹਿਬ
ਹੋ ਕਿਰਤ ਕਰੋ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋਚ ਸੱਚੀ ਕਰਤਾਰ ਦੀ ਹੈ।
ਬਾਬਾ ਫਰੀਦ ਸਾਹਿਬ ਜੀ ਤੇ ਨਗਰ ਦੀ ਸੰਗਤਾਂ ਬੈਠੀਆਂ ਹੋਈਆਂ ਨੇ, ਕੀਰਤਨ ਸਮਾਪਤ ਹੋਇਆ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ।
ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ, ਕਿਉਂ ਸਾਇੰਸ ਚੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉਗਣਾ ਏ, ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ।
ਇੱਥੇ ਕੀਰਤਨ ਕਰਨਾ ਜੀ ਸਾਊਂਡ ਵਾਲਾ ਕਮਰਾ ਹੈ।
ਹੋ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ।
ਗੁਟਕਾ ਸਾਹਿਬ ਪੜ੍ਹਨੀ ਹੋਵੇ ਇੱਥੋਂ ਨਿਤਨੇਮ ਕਰਨਾ, ਇੱਥੋਂ ਗੁਟਕਾ ਸਾਹਿਬ ਲੈ ਸਕਦੇ ਹੋ ਜੀ। ਸਾਡੇ ਮਾਮੇ ਇੱਥੋਂ ਗੁਟਕਾ ਸਾਹਿਬ ਲੈ ਸਕਦੇ ਹੋ।
ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ।
ਇਹ ਲੋਕ ਕਹਿੰਦੇ ਸੀ ਕਿ ਮੇਲਾ ਕੈਂਸਲ ਹੈ ਜਾਂ ਨਹੀਂ ਲੱਗਣਾ, ਉਹਨਾਂ ਲਈ ਬਣਾ ਰਿਹਾ ਸਪੈਸ਼ਲ ਦਿਖਾਉਣ ਲਈ ਕਿ ਸੰਗਤਾਂ ਭੁਲੇਖੇ ਵਿੱਚ ਨਾ ਰਹਿਣ, ਸੰਗਤਾਂ ਆ ਜਾਣ। ਸੰਗਤਾਂ ਕਿੱਦਾਂ ਦਾ ਲੱਗਿਆ ਸਾਡੇ ਨਾਲ ਮੇਲੇ ਦੀਆਂ ਤਿਆਰੀਆਂ ਨੂੰ ਘੁੰਮ ਕੇ ਜੀ? ਸੋ ਬਾਬਾ ਫਰੀਦ ਸਾਹਿਬ ਜੀ ਦੇ ਦਰਸ਼ਨ ਕਰਕੇ ਕਿੱਦਾਂ ਦਾ ਲੱਗਿਆ, ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਜੀ, ਕਮੈਂਟ ਕਰਨਾ ਤੇ ਸਬਸਕ੍ਰਾਈਬ ਕਰ ਲਓ ਜੀ। ਇਸੇ ਤਰ੍ਹਾਂ ਆਪਾਂ ਤੁਹਾਨੂੰ ਸਾਰਾ ਮੇਲਾ ਘੁਮਾਵਾਂਗੇ ਜੀ। ਸੋ ਮੇਲਾ ਉੱਨੀ ਤਰੀਕ ਤੋਂ ਸਟਾਰਟ ਹੈ ਜੀ, ਅੱਜ ਤੋਂ ਤਿੰਨ ਦਿਨ ਬਾਅਦ ਤੋਂ ਮੇਲਾ ਸਟਾਰਟ ਹੈ। ਸੋ ਜਿਹੜੇ ਵੀਰ ਆ ਸਕਦੇ ਉਹਨਾਂ ਨੇ ਜ਼ਰੂਰ ਆਉਣਾ ਜੀ। ਸੋ ਜਿਹੜੀ ਸੰਗਤ ਨਹੀਂ ਆ ਸਕਦੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਨੂੰ ਸਾਰੇ ਮੇਲੇ ਦੇ ਲਾਈਵ ਦਰਸ਼ਨ ਕਰਾਵਾਂਗੇ ਜੀ। So thank you so much, ਸ਼ੁਕਰੀਆ, ਆਦਾਬ, ਨਮਸਤੇ, thank you.
ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ।